ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਲ ਕਰਦਾ ਏ। ਜਿਵੇਂ ਕਿ ਪੰਜਾਬ ਦੇ ਵਿੱਚ ਵੱਧ ਰਹੇ ਪਖੰਡਵਾਦ ਦੇ ਖਿਲਾਫ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਮਨਪ੍ਰੀਤ ਸਿੰਘ ਖਾਲਸਾ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਪਖੰਡ ਬਚਾਓ ਪੰਜਾਬ ਬਚਾਓ। ਇਸੇ ਤਹਿਤ ਜਿੱਥੇ ਉਹਨਾਂ ਪਖੰਡੀ ਬਾਬਿਆਂ ਦੇ ਖਿਲਾਫ ਇਹ ਮੁਹਿੰਮ ਵਿੱਢੀ ਹੋਈ ਹੈ, ਤਾਂ ਇਸ ਦੌਰਾਨ ਲੋਕ ਵੀ ਉਹਨਾਂ ਨਾਲ ਸੰਪਰਕ ਕਰ ਰਹੇ ਨੇ, ਆਪਣੀਆਂ ਸਮੱਸਿਆਵਾਂ ਦੱਸ ਰਹੇ ਨੇ ਕਿਵੇਂ ਉਹਨਾਂ ਨਾਲ ਠੱਗੀ ਹੋਈ ਹੈ। ਅਜਿਹੇ ਵਿੱਚ ਧਰਮਕੋਟ ਏਰੀਏ ਦੇ ਲੋਕਾਂ ਵੱਲੋਂ ਮਨਪ੍ਰੀਤ ਖਾਲਸਾ ਨਾਲ ਸੰਪਰਕ ਕੀਤਾ ਗਿਆ। ਉਹਨਾਂ ਨਾਲ ਕਿਸੇ ਬਾਬੇ ਵੱਲੋਂ ਠੱਗੀ ਮਾਰੀ ਗਈ ਸੀ ਪੈਸੇ ਡਬਲ ਕਰਨ ਦੀ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਮਨਪ੍ਰੀਤ ਸਿੰਘ ਖਾਲਸਾ ਨੇ ਦੱਸਿਆ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਇੱਕ ਸ਼ਖਸ ਜੋ ਆਪਣੇ ਆਪ ਨੂੰ ਪੱਤਰਕਾਰ ਵੀ ਦੱਸਦਾ ਏ, ਬਾਬਾ ਵੀ ਦੱਸਦਾ ਏ ਅਤੇ ਆਮ ਲੋਕਾਂ ਦੀ ਤਰ੍ਹਾਂ ਵਿਚਰਦਾ ਏ, ਉਸ ਵੱਲੋਂ ਪੈਸੇ ਡਬਲ ਕਰਨ ਦੇ ਨਾਂ ਤੇ ਧਰਮਕੋਟ ਦੇ ਰਹਿਣ ਵਾਲੇ ਲੋਕਾਂ ਦੇ ਨਾਲ ਠੱਗੀ ਮਾਰੀ ਗਈ ਹੈ ਅਤੇ ਲੋਕਾਂ ਵੱਲੋਂ ਉਹਨਾਂ ਸੰਪਰਕ ਕੀਤਾ ਗਿਆ ਤੇ ਸਾਰੇ ਪ੍ਰੂਫ ਦਿੱਤੇ ਗਏ ਨੇ ਕਿਸ ਤਰ੍ਹਾਂ ਉਹ ਨਕਲੀ ਨੋਟ ਬਣਾਉਂਦਾ ਹੈ ਅਤੇ ਉਹਨਾਂ ਨੂੰ ਬੇਵਕੂਫ ਬਣਾਉਂਦਾ ਸੀ ਅਤੇ ਉਹਨਾਂ ਨਾਲ ਕਿਵੇਂ ਠੱਗੀ ਮਾਰੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਮਨਪ੍ਰੀਤ ਖਾਲਸਾ ਨੇ ਇਹ ਸਾਰੀ ਗੱਲ ਸਾਂਝੀ ਕੀਤੀ ਕਿ ਕਿਵੇਂ ਇਹ ਬਾਬਾ ਠੱਗੀ ਮਾਰਦਾ ਸੀ, ਕਿਵੇਂ ਪੈਸੇ ਡਬਲ ਕਰਨ ਦੀ ਗੱਲ ਕਰਦਾ ਸੀ ਅਤੇ ਹੁਣ ਕਿਹੜੀ ਕਾਰਵਾਈ ਇੱਥੇ ਹੋਣੀ ਚਾਹੀਦੀ। ਦੂਜੀ ਗੱਲ, ਲੋਕ ਸਿਆਣੇ ਵੀ ਹੋਣ, ਕਦੇ ਵੀ ਲਾਲਚ ਵਿੱਚ ਆ ਕੇ ਅਜਿਹੇ ਠੱਗਾਂ ਦੇ ਡਿੱਕੇ ਨਾ ਚੜਨ ਤਾਂ ਜੋ ਠੱਗੀ ਦਾ ਸ਼ਿਕਾਰ ਹੁੰਦੇ ਨੇ ਲੋਕ ਆਪ ਖੁਦ ਸਾਵਧਾਨ ਹੋਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜ ਕਵਲ ਨਾਮ ਦਾ ਬੰਦਾ ਜੀ, ਪੁੱਤਰ ਵਸਨ ਸਿੰਘ, ਵਾਸੀ ਮੌੜ ਰੋਡ, ਸ਼੍ਰੀ ਮੁਕਤਸਰ ਸਾਹਿਬ। ਇਸ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਵਿੱਚ ਇੱਕ ਬੀਬੀ ਕਵਲਜੀਤ ਕੌਰ ਹੈ ਧਰਮਕੋਟ ਤੋਂ, ਉਹਨੂੰ ਉਹਨੇ ਸਾਨੂੰ ਮਤਲਬ ਔਨ ਆਨਲਾਈਨ ਮਤਲਬ ਇੱਕ ਕੰਪਲੇਂਟ ਪਾਈ ਸੀ ਵੀ ਨਾਲ ਉਹਦੀਆਂ ਇਸ ਬੰਦੇ ਦੀਆਂ ਵੀਡੀਓਜ਼ ਵੀ ਪਾਈਆਂ ਔਰ ਜਿਵੇਂ ਜਿਵੇਂ ਪੇਮੈਂਟ ਇਹਨੂੰ ਪਾਈ ਹੈ। ਸੋ ਉਹਨੇ ਕੰਪਲੇਂਟ 'ਚ ਲਿਖਿਆ ਸੀਗਾ ਵੀ ਸਾਡੇ ਤੋਂ ਮਤਲਬ ਦਸ ਲੱਖ ਰੁਪਏ ਦੀ ਠੱਗੀ ਮਾਰੀ ਇਸ ਬੰਦੇ ਨੇ। ਤੋ ਇਹ ਬੰਦਾ ਪੱਤਰਕਾਰ ਵੀ ਹੈ ਜੀ, ਠੀਕ ਹੈ, ਦੂਸਰੇ ਨੰਬਰ ਤੇ ਬਾਬਾ ਵੀ ਹੈ ਤੇ ਤੀਸਰੇ ਨੰਬਰ ਤੇ ਮਤਲਬ ਆਮ ਲੋਕ ਵੀ ਹੈ। ਸੋ ਇਹਦੇ ਜਿਹੜੇ ਭੇਖ ਬਹੁਤ ਨੇ, ਪਹਿਰਾਵੇ ਵੱਖਰੇ ਵੱਖਰੇ ਨੇ। ਜਦੋਂ ਇਹ ਲੁੱਟਣ ਜਾਂਦਾ ਉਦੋਂ ਬਾਬੇ ਦਾ ਰੂਪ ਮਾਲਾ ਪਾ ਕੇ ਜਾਂਦਾ, ਔਰ ਜਦੋਂ ਮਤਲਬ ਇਸਨੇ ਆਮ ਲੋਕਾਂ ਵਿੱਚ ਵਿਚਰਨਾ ਉਦੋਂ ਪੈਂਟ ਸ਼ਰਟ ਪਾ ਕੇ ਪੱਗ ਬੰਨ੍ਹ ਕੇ ਜਾਂਦਾ, ਜਦੋਂ ਪੱਤਰਕਾਰ ਬਣਨਾ ਹੈ ਉਦੋਂ ਮਤਲਬ ਹੋਰ ਤਰੀਕੇ ਨਾਲ ਜਾਂਦਾ। ਸੋ ਉਹ ਬੀਬੀ ਨੇ ਸਾਨੂੰ ਲਿਖਾਇਆ ਸੀ। ਅਸੀਂ ਇਸ ਬੰਦੇ ਨੂੰ ਰਾਤ ਨੂੰ ਗਿਆਰਾਂ ਵਜੇ ਕਾਲ ਕੀਤੀ ਹੈ ਦੋ ਦਿਨ ਪਹਿਲਾਂ, ਕਿਉਂਕਿ ਰਾਤ ਨੂੰ ਗਿਆਰਾਂ ਵਜੇ ਮੇਰੇ ਨਾਲ ਗੱਲਬਾਤ ਹੋਈ ਬੀਬੀ ਦੀ, ਮੈਂ ਉਸੇ ਟਾਈਮ ਨੰਬਰ ਲੈ ਕੇ ਗੱਲਬਾਤ ਕੀਤੀ। ਤੋ ਮੈਂ ਇਸ ਬੰਦੇ ਨੂੰ ਜਦੋਂ ਬੁਲਾਇਆ ਤੇ ਇਹਦੇ ਬਿਲਕੁਲ ਨਾਲ ਇੱਕ ਘਰ ਦੇ ਨਾਲ ਇੱਕ ਅਸਥਾਨ ਹੈ, ਕੋਈ ਸੰਤ ਰਹਿੰਦੇ ਨੇ, ਉਹ ਸੰਤ ਮੈਨੂੰ ਵੀ ਜਾਣਦੇ ਸੀ ਤੇ ਇਹਨੇ ਮਤਲਬ ਉਹਨਾਂ ਸੰਤਾਂ ਦਾ ਨਾਮ ਲਿਆ। ਮੈਂ ਆਖਿਆ ਵੀ ਚਲੋ ਤੁਸੀਂ ਇੱਕ ਵਾਰੀ ਆਓ ਮੇਰੇ ਕੋਲੇ। ਇਹ ਮੇਰੇ ਕੋਲੇ ਕੱਲ੍ਹ ਰਾਤ ਨੂੰ ਆਉਂਦਾ ਜੀ, ਤੀਹ ਤਰੀਕ ਨੂੰ, ਕੱਲ੍ਹ ਤੀਹ ਸੀ ਨਾ, ਤੀਹ ਤਰੀਕ ਨੂੰ ਮਤਲਬ ਇਹ ਮੇਰੇ ਕੋਲ ਸ਼ਾਮ ਨੂੰ ਛੇ ਕੁ ਵਜੇ ਆਇਆ ਜੀ। ਉੱਥੇ ਜਦੋਂ ਆਇਆ ਜੀ, ਅਸੀਂ ਸਾਰੀ ਗੱਲਬਾਤ ਇਹ ਤੋਂ ਪੁੱਛੀ ਵੀ ਐਂ ਕਰਕੇ ਤੂੰ ਜਾਲੀ ਨੋਟ ਬਣਾਉਣਾ ਵੀ ਇਹ ਸਾਰਾ ਕੁਝ ਮੰਨਿਆ ਵੀ ਪਹਿਲਾਂ ਮੈਂ ਜਿਹੜੇ ਲੋਕ ਇਹ ਠੱਗੀ ਦੇ ਝਾਂਸੇ 'ਚ ਆਏ ਆ ਨਾ, ਮੈਂ ਉਹਨਾਂ ਨੂੰ ਬੇਨਤੀ ਵੀ ਕਰਨੀ ਚਾਹੁੰਦਾ ਵੀ ਇਹ ਨੋਟ ਕਿਵੇਂ ਬਣਦੇ ਆ। ਇਹ ਬੰਦਾ ਮੰਨਿਆ ਜੀ, ਸਾਡੇ ਕੋਲ ਸਾਰੀ ਉਹ ਵੀਡੀਓਜ਼ ਆ ਵੀ ਮਤਲਬ ਬੀਟਾਡੀਨ ਲਾ ਕੇ ਕਾਗਜ਼ਾਂ ਤੇ, ਠੀਕ ਹੈ, ਮਤਲਬ ਉਹਦੇ ਵਿੱਚ ਇੱਕ ਇੱਕ ਪੰਜ ਸੌ ਦਾ ਨੋਟ ਧਰ ਲੈਂਦੇ ਆ, ਮਤਲਬ ਦਸ ਪੰਜ ਨੋਟ ਹੋ ਗਏ ਕਾਗਜ਼ ਦੇ, ਕਾਗਜ਼ ਹੋ ਗਏ ਤੇ ਪੰਜ ਨੋਟ ਧਰ ਲਏ, ਉਹਨੂੰ ਮਤਲਬ ਗੁਬਲੀ ਜੀ ਬਣਾ ਕੇ ਤੇ ਉੱਤੇ ਧਾਗਾ ਵਲੇਟ ਲੈਂਦੇ ਆ। ਮੁੜ ਕੇ ਸੇਕਾ ਸੂਕਾ ਦਵਾਉਂਦੇ, ਸ਼ੀਸ਼ੇ ਰੱਖੇ ਹੁੰਦੇ ਇਹਨਾਂ ਨੇ ਵੀ ਲੈਂਜ ਆ ਜੀ ਇਹ। ਉਦੋਂ ਬਾਅਦ 'ਚ ਇਹ ਮਤਲਬ ਧੋ ਲੈਂਦੇ ਆ, ਇੱਕ ਉਹ ਪਾਣੀ 'ਚ ਮਤਲਬ ਕੋਈ ਚਿੱਟਾ ਜਿਹਾ ਪਾਊਡਰ ਪਾਉਂਦਾ ਕੱਪੜੇ ਧੋਣ ਵਾਲਾ, ਉਹਦੇ 'ਚੋਂ ਬੀਟਾਡੀਨ ਲਹਿ ਜਾਂਦੀ ਹੈ ਮਤਲਬ, ਤੇ ਉਹ ਦਸੇ ਨੋਟ ਬਣ ਕੇ ਨਿਕਲ ਆਉਂਦੇ ਆ। ਉਹ ਨਿਕਲਦੇ ਕਿਵੇਂ ਆ? ਕਿਉਂਕਿ ਇਹਨਾਂ ਨੇ ਪਹਿਲਾਂ ਦਸ ਨੋਟਾਂ ਤੇ, ਓਰੀਜਨਲ ਨੋਟਾਂ ਤੇ ਬੀਟਾਡੀਨ ਲਾ ਕੇ ਤੇ ਉੱਤੇ ਧਾਗਾ ਵਲੇਟ ਕੇ ਜੇਬ 'ਚ ਪਾਇਆ ਹੁੰਦਾ। ਸੋ ਇਸ ਤਰੀਕੇ ਨਾਲ ਠੱਗੀ ਇਹਨੇ ਮਾਰੀ। ਸਾਡੇ ਕੋਲ ਇਹ ਮੰਨਿਆ ਵੀ ਮੈਂ ਛੇ ਲੱਖ ਰੁਪਏ ਦੀ ਠੱਗੀ ਮਾਰੀ ਹੈ, ਵੀ ਬਾਕੀ ਪੈਸੇ ਮੈਂ ਉਹਨਾਂ ਨੂੰ ਦੇ ਤੇ, ਦਸ ਲੱਖ ਟੋਟਲ ਠੱਗੀ ਦਾ ਸੀਗਾ। ਸੋ ਮੈਂ ਇਹੋ ਜਿਹੇ ਲੋਕਾਂ ਨੂੰ ਵੀ ਸ਼ਰਮ ਦਿੰਦਾ ਵੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ, ਤੁਸੀਂ ਲਾਲਚ ਵੱਸ ਪੈ ਕੇ ਮਤਲਬ ਲੱਖਾਂ ਰੁਪਈਆਂ ਦੀ ਠੱਗੀ ਜਿਹੜੀ ਲੋਕਾਂ ਮਤਲਬ ਮਰਵਾ ਰਹੇ ਹੋ, ਠੀਕ ਹੈ। ਜਿਵੇਂ ਪਿਛਲੇ ਦਿਨੀ ਆਹ ਸੋਨੇ ਦੇ ਝਾਂਸੇ ਵਿੱਚ ਕਿੰਨੇ ਕਿੰਨੇ ਲੱਖਾਂ ਰੁਪਈਆਂ ਦੇ ਜਿਹੜੇ ਸਾਹਮਣੇ ਤੁਹਾਡੇ ਆਇਆ ਵੀ ਲੱਖਾਂ ਰੁਪਈਆਂ ਦੇ ਠੱਗੀਆਂ ਮਾਰੀਆਂ ਗਈਆਂ। ਇਹ ਬਾਬੇ ਤੋਂ ਇਹ ਕਹਿੰਦਾ ਜੀ ਮੈਂ ਪੈਸੇ ਦੇ ਦੂੰਗਾ ਛੇ ਲੱਖ ਰੁਪਈਆ, ਵੀ ਮੈਨੂੰ ਉਹ ਸੰਤ ਤੁਹਾਨੂੰ ਵੀ ਜਾਣਦੇ, ਮੈਨੂੰ ਵੀ ਜਾਣਦੇ ਆ, ਵੀ ਮੇਰੀ ਮੇਰੇ ਤੇ ਐਫ ਆਈ ਆਰ ਨਾ ਹੋਵੇ, ਪਰਚਾ ਨਾ ਹੋਵੇ। ਯਾਨੀ ਕਿ ਮੈਂ ਇਹ ਵੀ ਦੱਸਦਾ ਮੈਂ ਇਹਦੇ ਤੇ ਇੱਕ ਐਫ ਆਈ ਆਰ ਹੋਈ ਵੀ ਆ ਪਹਿਲਾਂ, ਜੇਲ੍ਹ ਵੀ ਕੱਟਿਆ ਇਸ ਕੰਮ 'ਚ। ਸੋ ਇਹਦਾ ਚਾਰ ਮਹੀਨੇ ਪਹਿਲਾਂ ਇੱਕ ਨੌਜਵਾਨ ਪੁੱਤ ਵੀ ਮਰਿਆ ਚਿੱਟੇ ਦੇ ਵਿੱਚ, ਜਿਵੇਂ ਉਹ ਬਾਬੇ ਦਾ ਮਰਿਆ, ਮਤਲਬ ਕੀਤੇ ਕਰਮਾਂ ਦੀ ਸਜ਼ਾ ਵੀ ਸਾਹਮਣੇ ਹੀ ਹੈ। ਸੋ ਉਸ ਤੋਂ ਬਾਅਦ ਜੀ ਮਤਲਬ ਛੇ ਮਹੀਨੇ ਪਹਿਲਾਂ ਇਹਨੇ ਦਸ ਲੱਖ ਰੁਪਈਆ ਲਿਆ। ਕਿਵੇਂ ਕਿਵੇਂ ਲਿਆ ਸਾਰੀ ਸਾਡੇ ਕੋਲ ਡਿਟੇਲ ਆ ਜੀ। ਨੱਬੇ ਹਜ਼ਾਰ, ਅਠਾਨਵੇਂ ਹਜ਼ਾਰ, ਪੰਜਾਹ ਹਜ਼ਾਰ, ਬਵੰਜਾ ਹਜ਼ਾਰ ਇੱਦਾਂ ਪੈਸੇ ਪਾਏ ਆ। ਉਸ ਤੋਂ ਬਾਅਦ ਜੀ ਚਲੋ ਅਸੀਂ ਉਹ ਬਾਬਾ ਜੀ ਨੂੰ ਆਪਦੇ ਘਰੇ ਬੁਲਾਇਆ। ਮੈਂ ਮੈਂ ਬਾਬਾ ਜੀ ਨੂੰ ਕਿਹਾ ਵੀ ਤੁਹਾਡਾ ਇਹ ਜਾਣ ਪਛਾਣ ਦਾ ਬੰਦਾ, ਵੀ ਆਹ ਗੱਲਬਾਤ ਹੈ। ਉਹ ਘੰਟੇ 'ਚ ਸਾਡੇ ਕੋਲ ਸੱਤ ਵਜੇ ਆ ਜਾਂਦੇ ਜੀ। ਸੱਤ ਵਜੇ ਆ ਕੇ ਜੀ ਉਹਨਾਂ ਨੇ ਕਿਹਾ ਵੀ ਚਲੋ ਜੀ ਇਹ ਤੇ ਐਫ ਆਈ ਆਰ ਨਾ ਹੋਵੇ, ਪਰਚਾ ਨਾ ਹੋਵੇ, ਜੇ ਪੈਸੇ ਪਰਿਵਾਰ ਨੂੰ ਮੋੜਦਾ ਤੇ ਗਾਂਹ ਤੋਂ ਇਹਦੀ ਵੀਡੀਓ ਬਣਾ ਲਓ ਵੀ ਕੋਈ ਵੀ ਇਹ ਇਹੋ ਜਿਹਾ ਗਲਤ ਕੰਮ ਨਹੀਂ ਕਰੂਗਾ। ਚਲੋ ਸਾਨੂੰ ਆਸ ਹੁੰਦੀ ਹੈ ਵੀ ਬੰਦਾ ਸੁਧਰ ਜੇ ਇੱਕ ਵਾਰੀ। ਪਰ ਅਸੀਂ ਕੀ ਹੋਇਆ ਜੀ, ਉੱਥੇ ਮਤਲਬ ਬਾਬਾ ਜੀ ਦੇ ਨਾਲ ਜੁੰਮੀ ਜ਼ਿੰਮੇਵਾਰੀ 'ਚ ਇਹ ਆਪਦੀ ਗੱਡੀ ਠੱਲ ਗਿਆ। ਇੱਕ ਸਵਿਫਟ ਡਿਜ਼ਾਇਰ ਗੱਡੀ ਹੈ ਦੋ ਹਜ਼ਾਰ ਚੌਵੀ ਮਾਡਲ, ਉਹ ਗੱਡੀ ਅਸੀਂ ਧਰਮਕੋਟ ਪਰਿਵਾਰ ਦੇ ਘਰੇ ਭੇਜਤੀ ਵੀ ਤੁਹਾਡੇ ਪੈਸੇ ਇੱਕ ਮਹੀਨੇ ਨੂੰ ਬੰਦਾ ਦੇ ਜਾਊਗਾ ਤੇ ਅਮਾਨਤ ਤੌਰ ਤੇ ਗੱਡੀ ਖੜੀ ਇਹਦੀ, ਤੇ ਗੱਡੀ ਲੈ ਜਾਊਗਾ, ਤੁਸੀਂ ਪੈਸੇ ਲੈ ਲਿਓ, ਜਿੱਦੇ ਰਾਜੀਨਾਮਾ ਲਿਖਣਾ ਸਾਨੂੰ ਬੁਲਾ ਲਿਓ। ਸੋ ਇਸ ਤਰੀਕੇ ਨਾਲ ਉਹ ਗੱਡੀ ਅਸੀਂ ਧਰਮਕੋਟ ਪਰਿਵਾਰ ਦੇ ਗ੍ਰਹਿ ਭੇਜਤੀ। ਅੱਜ ਜੀ ਅਗਲਾ ਦਿਨ ਚੜ੍ਹਿਆ, ਮਾਨਯੋਗ ਐਸ ਐਸ ਪੀ ਸਾਹਿਬ ਫਰੀਦਕੋਟ ਇੱਥੇ ਪਹੁੰਚ ਕੇ ਇਸ ਬੰਦੇ ਨੇ ਮੇਰੇ ਤੇ ਦਰਖਾਸਤ ਲਿਖਾਤੀ ਵੀ ਮੇਰੇ ਤੋਂ ਬਾਬਾ ਜੀ ਨੇ ਗੱਡੀ ਖੋਹ ਲਈ, ਮਤਲਬ ਇੱਦਾਂ ਗੁੰਮਰਾਹ ਕਰ ਲਿਆ ਮੈਨੂੰ, ਮਤਲਬ ਲੁੱਟ ਲਿਆ, ਠੱਗ ਲਿਆ। ਸੋ ਜਦੋਂ ਹੁਣ ਮਾਨਯੋਗ ਇੱਥੇ ਐਸ ਐਸ ਪੀ ਸਾਹਿਬ ਉਹਨਾਂ ਨੇ ਡੀ ਐਸ ਪੀ ਡੀ ਸਾਹਿਬ ਉਹਨਾਂ ਕੋਲੇ ਦਰਖਾਸਤ ਮਾਰਕ ਕੀਤੀ ਹੈ। ਮੈਂ ਜਦੋਂ ਡੀ ਐਸ ਪੀ ਡੀ ਸਾਹਿਬ ਕੋਲੇ ਗਿਆ ਤੇ ਅਫਸਰਾਂ ਨੇ ਮੇਰੀ ਗੱਲਬਾਤ ਸੁਣੀ, ਉਹਨਾਂ ਨੂੰ ਮੈਂ ਸਾਰੀਆਂ ਵੀਡੀਓਜ਼ ਵਿਖਾਈਆਂ ਜਿਵੇਂ ਜਿਵੇਂ ਨੋਟ ਬਣਾ ਰਿਹਾ, ਤੋ ਜਿਵੇਂ ਜਿਵੇਂ ਠੱਗੀ ਮਾਰੀ, ਪੈਸਾ ਲਿਆ, ਸਾਰਾ ਕੁਝ ਮੈਂ ਅਫਸਰਾਂ ਨੂੰ ਨਿਗਾਹ ਵਿੱਚ ਕਰਤਾ। ਸੋ ਬਾਕੀ ਆਪ ਜੀ ਦੇ ਰੂਬਰੂ ਹੋ ਕੇ ਮੈਂ ਬਿਆਨ ਦੇ ਰਿਹਾ ਤੇ ਮੈਂ ਤੁਹਾਨੂੰ ਵੀਡੀਓ ਵਿਖਾਉਣ ਦਾ ਜਿਹੜਾ ਕਰੂੰਗਾ ਕੋਸ਼ਿਸ਼। ਆਹ ਨੋਟ ਇਦਾਂ ਬਣਾ ਰਿਹਾ ਜੀ, ਮਤਲਬ ਇਦਾਂ ਕਾਗਜ਼ ਕੱਟ ਕੇ ਨਾ ਜੀ, ਆਹ ਦੇਖੋ। ਮਤਲਬ ਲੋਕਾਂ ਨੂੰ ਬੇਨਤੀ ਹੈ ਥੋੜਾ ਜਿਹਾ ਸੁਚੇਤ ਰਹੋ, ਜਾਗਰੂਕ ਰਹੋ, ਤੁਹਾਨੂੰ ਝਾਂਸੇ ਦੇ ਕੇ।
ਇਹ ਇਹ ਨੋਟ ਨੋਟ ਬਣਾ ਕੇ ਅੱਗੇ ਮਾਰਕੀਟ ਵਿੱਚ ਭੇਜਦਾ ਸੀ ਜਾਂ ਲੋਕਾਂ ਨੂੰ ਠੱਗਣ ਵਾਸਤੇ?
ਨਹੀਂ ਜੀ ਨਹੀਂ, ਮਤਲਬ ਮੇਰੀ ਗੱਲ ਸਮਝੋ ਵੀ ਜਿਵੇਂ ਮੈਂ ਤੁਹਾਨੂੰ ਸਮਝਾਇਆ ਵੀ ਪਹਿਲਾਂ ਤਾਂ ਪੰਜ ਕਾਗਜ਼ ਕੱਟ ਲਏ ਨੋਟਾਂ ਬਰਾਬਰ, ਉਹਨਾਂ ਦੇ ਬੀਟਾਡੀਨ ਪਰਿਵਾਰ ਦੇ ਸਾਹਮਣੇ ਲਾ ਲੈਂਦੇ ਆ ਇਹ। ਉਸ ਤੋਂ ਬਾਅਦ ਵਿੱਚ ਇੱਕ ਇੱਕ ਨੋਟ ਰੱਖ ਦਿੰਦੇ ਆ, ਪੰਜ ਨੋਟ ਹੋ ਗਏ, ਪੰਜ ਕਾਗਜ਼ ਹੋ ਗਏ। ਇਹਨਾਂ ਨੇ ਉੱਤੇ ਕਾਗਜ਼ ਚੜਾ ਕੇ ਨਾ ਜੀ ਸ਼ੀਸ਼ੇ ਬਣਾਏ ਆ ਵੀ ਇਹ ਬਾਹਰਲੇ ਲੈਂਜ ਹੈ, ਤੇ ਮਤਲਬ ਇੰਨਾ ਮਤਲਬ ਉਹ ਜਿਹੜੇ ਫਿਰ ਵੀ ਲੈਂਜ ਨੋਟ ਦਾ ਨੋਟ ਬਣਾਉ ਬਣਾਉਣਗੇ, ਇੱਕ ਨੋਟ ਦਾ ਇੱਕ ਕਾਗਜ਼ ਤੇ।
ਜਾਣੀ ਕਿ ਨੋਟ ਨਕਲੀ ਕਹਿ ਕੇ ਲੋਕਾਂ ਨੂੰ ਕਿ ਠੱਗੀ ਦਾ ਉਹ ਪਖੰਡਵਾਦ ਦੇ ਵਿੱਚ ਜਾਣੀ ਕਿ ਬੜਾਵਾ ਦਿੰਦੇ ਸੀ ਲੋਕਾਂ ਨੂੰ ਪੈਸੇ ਦਾ ਝਾਂਸਾ।
ਨਹੀਂ, ਪਖੰਡਵਾਦ ਤਾਂ ਚਲੋ ਉਹਦੇ 'ਚ ਦੂਰ ਰਹਿ ਗਿਆ, ਲੋਕੀ ਲੱਖਾਂ ਰੁਪਈਆਂ ਦੀਆਂ ਠੱਗੀ ਦਾ ਸ਼ਿਕਾਰ ਹੋਈ ਜਾਂਦੇ ਆ। ਸੋ ਇਸ ਤਰੀਕੇ ਨਾਲ ਇੱਕ ਇਹਨਾਂ ਨੇ ਦਸ ਨੋਟਾਂ ਤੇ ਬੀਟਾਡੀਨ ਲਾਈ ਹੁੰਦੀ ਪਹਿਲਾਂ ਹੀ, ਉਹਨਾਂ ਤੇ ਵੀ ਉਵੇਂ ਹੀ ਮਤਲਬ ਗੋਲ ਕਰਕੇ ਨਾ ਧਾਗਾ ਵਲੇਟਾਂ ਤੋਂ ਜੇਬ 'ਚ ਪਾਇਆ ਸੀ ਇਹਨੇ, ਸਾਰਾ ਮੰਨਿਆ ਸਾਡੇ ਕੋਲੇ। ਤੋਂ ਮਤਲਬ ਜਦੋਂ ਪਰਿਵਾਰ ਦੇ ਸਾਹਮਣੇ ਬਹਿ ਕੇ ਬੀਟਾਡੀਨ ਲਾਉਂਦਾ, ਉਹ ਜਿਹੜੀ ਘੁਗਲੀ ਜੀ ਬਣਾਈ ਆ ਉਹ ਜੇਬ 'ਚ ਪਾ ਲੈਂਦਾ ਤੇ ਦੂਜੀ ਉਹ ਕੱਢ ਕੇ ਤੇ ਉਹ ਪਾਣੀ 'ਚ ਸਿੱਟ ਦਿੰਦਾ ਤੇ ਉਹ ਦਸੇ ਨੋਟ ਨਿਕਲ ਆਉਂਦੇ ਆ। ਮਤਲਬ ਐਦਾਂ ਦੇ ਲੋਕ ਜਿਹੜੇ ਠੱਗੀ ਦਾ ਸ਼ਿਕਾਰ ਹੋ ਰਹੇ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ ਵੀ ਕਿਰਪਾ ਕਰਕੇ ਤੁਸੀਂ ਜੇ ਤੁਹਾਡੇ ਕੋਲ ਬਾਹਲੇ ਪੈਸੇ ਆ, ਗੁਰਦੁਆਰੇ ਮੰਦਿਰ ਚੜ੍ਹਾ ਦਿਓ, ਕਿਤੇ ਮਸਜਿਦ, ਕਿਤੇ ਲੋੜਵੰਦ ਗਰੀਬਾਂ ਨੂੰ ਵੰਡ ਦਿਓ। ਤੇ ਤੁਸੀਂ ਲੱਖਾਂ ਰੁਪਈਆਂ ਦਾ ਪਹਿਲਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ, ਫਿਰ ਤੁਸੀਂ ਹੁਣ ਤੁਸੀਂ ਬਾਹਰ ਮੂੰਹ ਕੱਢੀ ਜਾਂਦੇ ਹੋ ਵੀ ਭਾਈ ਸਾਡੇ ਨਾਲ ਠੱਗੀ ਵੱਜ ਗਈ, ਸਾਡੇ ਨਾਲ। ਰੋਜ਼ ਫੋਨ ਆਉਂਦੇ ਆ ਜੀ, ਕਿਸੇ ਦੀ ਲੱਖ, ਕਿਸੇ ਦੀ ਦੋ ਲੱਖ, ਕਿਸੇ ਦੀ ਦਸ, ਕਿਸੇ ਦੀ ਵੀਹ ਲੱਖ ਦੀ। ਮਤਲਬ ਬੇਨਤੀ ਹੈ ਵੀ ਲੋਕਾਂ ਨੂੰ ਵੀ ਜਾਗਰੂਕ ਰਹੋ ਜੀ ਬਸ।